ਤੁਹਾਡਾ ਸਭ ਦਾ ਸਵਾਗਤ ਆ Baba Haridas stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਵਾਲੀ ਵੀਡੀਓ ਵਿੱਚ ਮਿੱਤਰੋ ਆਪਾਂ ਤੁਹਾਡੇ ਲਈ ਬਹੁਤ ਚੰਗੇ ਤਿੰਨ ਜਾਨਵਰ ਲੈ ਕੇ ਆਏ ਆ। ਇੱਕ ਗੱਭਣ ਚੈੱਕ ਪਾਸ ਘੋੜੀ ਆ, ਇੱਕ ਨੁਕਰਾ ਬਛੇਰਾ ਤੇ ਇੱਕ ਮਾਰਵਾੜੀ ਬਛੇਰੀ ਆ। ਤਿੰਨਾਂ ਜਾਨਵਰਾਂ ਦੀ ਆਪਾਂ ਫੁੱਲ ਜਾਣਕਾਰੀ ਵੀਡੀਓ ਵਿੱਚ ਸ਼ੇਅਰ ਕਰਾਂਗੇ, ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਤੁਸੀਂ ਵੀ ਆਪਣਾ ਜਾਨਵਰ ਘਰ ਬੈਠੇ ਸੇਲ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣਾ ਸੰਪਰਕ ਕਰਕੇ ਐਡ ਕਰਵਾ ਕੇ ਆਪਣਾ ਜਾਨਵਰ ਸੇਲ ਕਰ ਸਕਦੇ ਹੋ। ਆਜੋ ਮਿੱਤਰੋ, ਗੱਲ ਕਰੀਏ ਆਪਾਂ ਸੰਜਾਬ ਘੋੜੀ ਬਾਰੇ। ਇਹਦੀ 5 ਸਾਲ ਉਮਰ ਆ, ਤੀਜਾ ਸੂਆ ਸੂਣਾ ਹਜੇ ਇਹਨੇ ਤੇ 60 ਪਲੱਸ ਹਾਈਟ ਆ, 20 ਦਿਨ ਬਾਕੀ ਆ ਸੂਣ ਚ। ਕਾਲੇ ਕਾਂਟੇ ਘੋੜੇ ਦੇ ਬੱਚੇ ਤੋਂ ਗੱਭਣ ਚੈੱਕ ਪਾਸ ਆ, ਉਹ ਮਾਲਕ ਵੀਰਾਂ ਕੋਲੇ ਮੀਟਿੰਗ ਵਾਲੇ ਪ੍ਰੂਫ ਹੈਗੇ ਆ। ਘੋੜੇ ਦੀ ਫੋਟੋ ਵਗੈਰਾ ਜਿਹੜੇ ਬੰਦੇ ਨੂੰ ਇੰਟਰਸਟ ਹੋਇਆ ਉਹ ਤੁਸੀਂ ਬਾਈ ਤੋਂ ਮੰਗਵਾ ਕੇ ਚੈੱਕ ਕਰ ਸਕਦੇ ਹੋ। ਸਵਾਰੀ ਦੀ ਪਾਸ ਆ, ਦੋਨੇ ਚਾਲਾਂ ਚੱਲਦੀ ਆ ਤੇ ਹੱਡਾਂ ਪੈਰਾਂ ਦੀ ਮਜ਼ਬੂਤ ਆ ਘੋੜੀ, ਪਿੱਠ ਪੁੜੇ ਦੀ ਬਹੁਤ ਮਜ਼ਬੂਤ ਆ, ਕੰਨਾਂ ਕੁੰਨਾਂ ਦੀ ਸ਼ੌਕੀਨ ਆ। ਤੇ 2,95,000 ਰੁਪਈਆ ਮੁੱਲ ਕਰਦੇ ਆ ਮਾਲਕ ਵੀਰ, ਬਾਕੀ ਇਹਦੇ ਚੋਂ ਮੌਕੇ ਤੇ ਮਾਣ ਤਾਣ ਹੋ ਜਾਊਗਾ। ਏਰੀਆ ਰਾਜਸਥਾਨ ਆ। ਤੇ ਜਿਹੜੇ ਬੰਦੇ ਨੂੰ ਹੋਇਆ ਇੰਟਰਸਟ, ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਬਾਈ ਨਾਲ ਸੰਪਰਕ ਕਰਕੇ ਬਾਕੀ ਦੀ ਸਾਰੀ ਜਾਣਕਾਰੀ ਲੈ ਸਕਦੇ ਹੋ। ਸਾਊ ਸੀਲ ਬਹੁਤ ਆ ਤੇ ਸ਼ੌਂਕ ਨਾਲ ਪਾਲੀ ਹੋਈ ਆ ਬਾਈ ਵਰਗਿਆਂ ਨੇ ਘਰੇ ਹੀ, ਪਿੱਠ ਪੁੜੇ ਦੀ ਬਹੁਤ ਮਜ਼ਬੂਤ ਆ। ਤੇ ਜਿਹੜੇ ਬੰਦੇ ਨੂੰ ਇੰਟਰਸਟ ਹੋਇਆ ਮਾਲਕ ਵੀਰਾਂ ਨਾਲ ਸੰਪਰਕ ਕਰਕੇ ਤੁਸੀਂ ਸੌਦਾ ਕਰ ਸਕਦੇ ਹੋ। ਤੇ ਆਜੋ ਮਿੱਤਰੋ, ਗੱਲ ਕਰੀਏ ਆਪਾਂ ਨੁਕਰੇ ਬਛੇਰੇ ਬਾਰੇ। ਤੇ ਵੀਰ ਕਹਿੰਦੇ ਸੀ ਇੱਕ ਦੋ ਸਪੌਟ ਹੋਣਗੇ ਇਹਦੇ। ਮਹਾਦੇਵ ਘੋੜੇ ਦਾ ਬੱਚਾ, 7 ਮਹੀਨੇ ਉਮਰ ਆ, 55 ਪਲੱਸ ਹਾਈਟ ਆ। ਇਹਦੀ ਮਾਂ ਹੈਗੀ ਆ ਨੀਲੀ ਚੰਬੀ, ਉਹਦੀ 65 ਪਲੱਸ ਹਾਈਟ ਆ। ਤੇ ਆਉਣ ਵਾਲੇ ਸਮੇਂ 'ਚ ਚੰਗੇ ਕੱਦ ਕਾਠ ਦਾ ਘੋੜਾ ਬਣ ਜਾਣਾ ਇਹਨੇ। ਸ਼ੌਕੀਨ ਬਹੁਤ ਆ ਧੌਣ ਧੂਣ ਦਾ, ਕੰਨ ਕਨੌਤੀ ਬਹੁਤ ਸੋਹਣੀ ਆ ਤੇ ਹੱਡਾਂ ਪੈਰਾਂ ਦਾ ਵਾਲ ਭੌਰੀਆਂ ਦਾ ਕਲੀਅਰ ਆ। ਤੇ ਮੁੱਲ ਮਾਲਕ ਵੀਰ ਇਹਦਾ ਫੋਨ ਤੇ ਕਰਨਗੇ। ਜੇ ਆਪਾਂ ਏਰੀਏ ਦੀ ਗੱਲ ਕਰੀਏ ਤਾਂ ਏਰੀਆ ਮਾਲਕ ਵੀਰਾਂ ਦਾ ਹੈਗਾ ਫਿਰੋਜ਼ਪੁਰ। ਤੇ ਬਾਕੀ ਦੀ ਜਾਣਕਾਰੀ ਲਈ ਆਪਾਂ ਸਕਰੀਨ ਤੇ ਨੰਬਰ ਦਿੱਤਾ, ਤੁਸੀਂ ਬਾਈ ਨਾਲ ਸੰਪਰਕ ਕਰਕੇ ਬਾਕੀ ਸਾਰੀ ਜਾਣਕਾਰੀ ਲੈ ਕੇ ਸੌਦਾ ਕਰ ਸਕਦੇ ਹੋ। ਆਜੋ ਮਿੱਤਰੋ, ਗੱਲ ਕਰੀਏ ਆਪਾਂ ਮਾਰਵਾੜੀ ਬਛੇਰੀ ਬਾਰੇ। ਇਹਦੀ 17 ਮਹੀਨੇ ਉਮਰ ਆ, 60 ਪਲੱਸ ਹਾਈਟ ਆ, ਵਾਲ ਭੌਰੀਆਂ ਦੀ ਕਲੀਅਰ ਆ। ਇਹ ਸਿਕੰਦਰ ਘੋੜੇ ਦੀ ਬੱਚੀ ਆ ਤੇ ਇਹਦੀ ਛੋਟੀ ਹੁੰਦੀ ਦਾ ਕੰਨ ਇੱਕ ਤੇ ਸੱਟ ਲੱਗ ਗਈ ਸੀ, ਇੱਕ ਕੰਨ ਟੁੱਟਿਆ ਹੋਇਆ ਤੇ ਬਾਕੀ ਕੋਈ ਕਮੀ ਪੇਸ਼ੀ ਨਹੀਂ, ਵਾਲ ਭੌਰੀਆਂ ਦੀ, ਹੱਡਾਂ ਪੈਰਾਂ ਦੀ ਓਕੇ ਆ। ਤੇ ਜੇ ਕੱਦ ਦੀ ਗੱਲ ਕਰੀਏ ਤਾਂ 17 ਮਹੀਨੇ ਉਮਰ ਆ, 60 ਪਲੱਸ ਹਾਈਟ ਕਰ ਗਈ, ਆਉਣ ਵਾਲੇ ਸਮੇਂ ਚੰਗੇ ਕੱਦ ਕਾਠ ਦੀ ਘੋੜੀ ਬਣੂਗੀ। ਤੇ ਇਹਦਾ ਰੇਟ ਵੀ ਮਾਲਕ ਵੀਰ ਫੋਨ ਤੇ ਕਰਨਗੇ। ਜਿਹੜੇ ਬੰਦੇ ਨੂੰ ਇੰਟਰਸਟ ਹੋਇਆ, ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲਦਾ, ਬਾਕੀ ਦੀ ਜਾਣਕਾਰੀ ਲਈ ਬਾਈ ਨਾਲ ਸੰਪਰਕ ਕਰ ਲਿਓ। ਤੇ ਇਹ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਕੋਈ ਵੀਰ ਚੰਗੇ ਜਾਨਵਰ ਦੀ ਭਾਲ ਵਿੱਚ ਹੋਵੇ, ਉਸ ਤੱਕ ਵੀਡੀਓ ਪਹੁੰਚ ਸਕੇ। ਵੀਡੀਓ ਦੇਖਣ ਲਈ ਧੰਨਵਾਦ ਜੀ।